ਇੱਕ ਕਹਾਵਤ ਆ ਤੁਸੀਂ ਅਕਸਰ ਸੁਣੀ ਹੀ ਹੋਵੇਗੀ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਇਹ ਕਹਾਵਤ ਉਦੋਂ ਸੱਚ ਹੋ ਗਈ ਜਦੋਂ ਫਿਰੋਜ਼ਪੁਰ ਦੇ ਵਿੱਚ ਇੱਕ ਪਿਓ ਦੇ ਵੱਲੋਂ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਮਾਪਿਆਂ ਨੇ ਸੋਚਿਆ ਧੀ ਮਰ ਗਈ ਹੈ ਕਿਉਂਕਿ 3 ਮਹੀਨੇ ਸਸ ਮਾਮਲੇ ਨੂੰ ਹੋ ਚੁੱਕੇ ਨੇ ਪਰ ਅੱਜ ਪਤਾ ਲੱਗਿਆ ਕਿ ਉਸ ਦੀ ਧੀ ਤਾਂ ਜਿਉਂਦੀ ਨਿਕਲੀ ਜੀ ਹਾਂ ਇੱਕ ਧੀ ਦੇ ਵੀਡੀਓ ਦੇਖ ਕੇ ਮਾਂ ਨੇ ਮੀਡੀਆ ਸਾਹਮਣੇ ਜਾਣਕਾਰੀ ਸਾਂਝੀ ਕੀਤੀ ਕਿ ਉਸਦੇ ਪਿਓ ਨੂੰ ਚਰਿੱਤਰ ਤੇ ਸ਼ੱਕ ਸੀ ਇਸ ਦੇ ਚੱਲਦੇ ਹੀ ਉਸਨੇ ਅਜਿਹਾ ਕਦਮ ਚੁੱਕਿਆ ਪਰ ਅੱਜ ਉਸ ਦੀਆਂ ਵੱਖ-ਵੱਖ ਵੀਡੀਓ ਦੇਖ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਧੀ ਜਿਉਂਦੀ ਹੈ ਤੇ ਉਸ ਨੂੰ ਬੇहद ਖੁਸ਼ੀ ਹੋਈ ਆ ਉਦੋਂ ਹੀ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਹੋਏ ਲੜਕੀ ਨੇ ਦੱਸਿਆ ਜੇ ਜਦੋਂ ਉਸਦੇ ਪਿਓ ਨੇ ਨਹਿਰ ਦੇ ਵਿੱਚ ਧੱਕਾ ਦਿੱਤਾ ਸੀ ਤਾਂ ਉਸ ਦਾ ਹੱਥ ਇੱਕ ਸਰਯੇ ਨੂੰ ਪੈ ਗਿਆ ਸੀ ਜਿਸ ਦੇ ਚਾਲ ਦੇ ਉਸ ਆ ਬਚਾ ਹੋ ਗਿਆ ਤੇ ਕਾਫੀ ਜਦੋਂ ਜਹਿਦ ਕਰਨ ਤੋਂ ਬਾਅਦ ਉਹ ਬਾਹਰ ਨਿਕਲੀ ਪਰ ਤਿੰਨ ਮਹੀਨੇ ਕਿੱਥੇ ਰਹੀ ਇਸ ਬਾਰੇ ਉਸ ਨੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਤੇ ਨਾਲ ਹੀ ਮਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਿਸ ਦੇ ਵਿੱਚ ਉਸ ਨੇ ਕਿਹਾ ਕਿ ਮੇਰੀ ਮਾਂ ਦਾ ਵੀ ਪੂਰਾ ਹੱਥ ਆ ਮੇਰੀ ਮਾਂ ਦੇ ਕਹਿਣ ਦੇ ਉੱਤੇ ਮੇਰੇ ਪਿਓ ਨੇ ਅਜਿਹਾ ਕਦਮ ਚੁੱਕਿਆ ਸੀ ਅਤੇ ਹੁਣ ਉਹ ਸਾਹਮਣੇ ਤਾਂ ਜਾਂ ਤਾਂ ਕਿ ਉਸਦੇ ਪਿਓ ਦਾ ਵਚਾਹ ਹੋ ਸਕੇ ਅਤੇ ਇਸ ਮਾਮਲੇ ਦੇ ਉੱਤੇ ਮਾਂ ਦਾ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਸ ਨੇ ਆਪਣੀ ਧੀ ਦੇ ਜਿਉਂਦੇ ਹੋਣ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਮੈਂ ਤੁਹਾਡਾ ਤੇ ਜਿਹੜੀ ਇੱਕ ਹੁਣ ਖਬਰ ਸਾਹਮਣੇ ਆਈ ਹੈ ਤੁਹਾਡੇ ਕੀ ਲੱਗਦੀ ਹੈ ਲੜਕੀ? ਮੇਰੀ ਬੇਟੀ ਵੱਡੀ ਪ੍ਰੀਤ ਹਾਂਜੀ ਮੇਰਾ ਨਾਮ ਸੀਤਾ ਹਾਂਜੀ ਤੇ ਕੀ ਹੋਇਆ ਸੀ ਉਹ ਪ੍ਰੀਤ ਨੂੰ ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਘਟਨਾ ਵਾਪਰੀ? 3 ਮਹੀਨੇ ਹੋ ਚੱਲੇ। ਹਾਂਜੀ ਹੋਇਆ ਕੀ ਸੀ? ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ। ਕੀ ਹੋਇਆ ਕੀ ਨਹੀਂ ਹੋਇਆ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹ ਤਾਂ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤੇ ਆ ਵੱਡੀ ਕੋਹਾ ਆਪਣੀ ਭਾਂਡੇ ਮਾਂਜਦੀਆਂ ਸੀ ਤੇ ਉਹ ਦੁੱਧ ਗਰਮ ਕਰੀ ਜਾਂਦੀ ਸੀ ਉਹਨਾਂ ਨੂੰ ਪਤਾ ਹੈ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਜਦੋਂ ਤੁਸੀਂ ਕਰੋਗੇ ਉਦੋਂ ਕੀ ਗੱਲ ਕਰਕੇ ਕਰੋਗੇ ਕਹਿੰਦਾ ਕਿ ਅਬ ਤੁਰੇ ਆਉਣੇ ਆ ਇਹਨਾਂ ਮੈਨੂੰ ਕੀ ਪਤਾ ਸੀਗਾ ਐਵੇਂ ਕਰਨਾ ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ ਫਿਰ ਜਦੋਂ ਤੇ ਪਤਾ ਲੱਗਾ ਜੁਮੈਰ ਤੇ ਕੋਈ ਪਹੁੰਚੇ ਫਿਰ ਉਹਨਾਂ ਨੇ ਕੀ ਕਿਸ ਤਰ੍ਹਾਂ ਕੀ ਕੀਤਾ ਉਹਦੀ ਵੀਡੀਓ ਬਣਾਈ ਹਾਂ ਹਾਂਜੀ ਤੇ ਉਹਨਾਂ ਨੇ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾਉਣ ਨੇ ਵੀਡੀਓ ਬਣਾਈ ਤੇ ਗਲਤੀ ਮਾ ਮਾਫੀ ਵੀ ਨਹੀਂ ਮੰਗੀ ਉਹਨੇ ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮਾਫ ਕਰ ਦੇ ਤੇ ਚਲ ਮਾਫ ਕਰ ਹੀ ਦੇਣਾ ਸੀ ਉਹਨੇ ਸੋਕ ਮੈਂ ਆਖੇ ਮਾਫ ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ ਆਪਣੀ ਕੁੜੀ ਵੱਡੀ ਆ ਫਿਰ ਕੀ ਹੋਗਾ ਸਾਰੇ ਤੇ ਗਲਤੀਆਂ ਹੁੰਦੀਆਂ ਨੇ ਹਾਂ ਤੇ ਉਹਨੇ ਕੀ ਦਾ ਕੀ ਆਈ ਦਿਲ ਚ ਇੱਕ ਤਾਂ ਤਾਂ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ ਦਵਾਈ ਖਾਦੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ ਹੂੰ ਇਹ ਨੰਦ ਉਸ ਤੋਂ ਬਾਅਦ ਫੇਰ ੱੱਕਾ ਮਾਰਤਾ ਹਾਂਜੀ ਤੇ ਅੱਜ ਕੀ ਪਤਾ ਲੱਗਾ ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮਨ ਤਾਂ ਖੁਸ਼ੀ ਹੋ ਗਈ ਮੈਂ ਮੇਰੀ ਕੁੜੀ ਠੀਕ ਆ ਹਾਂਜੀ ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ ਤੁਹਾਨੂੰ ਮਿਲੀ ਹੈ ਅਜੇ ਤੱਕ ਆ ਨਹੀਂ ਹਜੇ ਤਾਂ ਨਹੀਂ ਮਿਲੀਗੀ ਕੋਈ ਫੋਨ ਨਾ ਫੋਨ ਵੀ ਨਹੀਂ ਆਇਆਗਾ ਹਾਂਜੀ ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਜਾਂ ਲੱਭਾਂਗੇ ਹਾਂਜੀ ਲੱਭਾਂਗੇ ਹੋਰ ਪਿੱਛੇ ਕਾਰਨ ਕੀ ਆ ਵੀ ਘਰੇ ਕਿਉਂ ਨਹੀਂ ਆਈ ਵੀ ਸਦਾ ਹੁਣ ਪਤਾ ਨਹੀਂ ਆਪਾਂ ਨੇ ਕੀ ਕਾਰਨ ਆਈ ਨਹੀਂ ਹਾਂਜੀ ਆ ਜਾਵੇ ਤਾਂ ਵਧੀਆ ਕੇ ਪਾਪਾ ਵੀ ਵਾਧੂ ਪਿਆਰ ਕਰਦਾ ਸੀ ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ ਪਿਆਰ ਤਾਂ ਉਹ ਵਾਧੂ ਕਰਦਾ ਮੋਬਾਈਲ ਲੈ ਕੇ ਦਿੱਤਾ ਟੱਚ ਫੋਨ ਤੇ ਬੈੱਡ ਕਿਹਾ 30000 ਦਾ ਬੈੱਡ ਲੈ ਕੇ ਦਿੱਤਾ ਵਾਧੂ ਸ਼ੌਂਕ ਪੂਰੇ ਕੀਤੇ ਆਨਲਾਈਨ ਕੱਪੜੇ ਮੰਗਾ ਕੇ ਦਿੰਦਾ ਰਿਹਾ ਹਾਂਜੀ ਸੋ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ ਕਦੋਂ ਮੇਰੇ ਕੋਲ ਬੇਟੀਆਂ ਹੀ ਆਂ ਕਦਾ ਮੇਰੇ ਕੋਲ ਚਾਰ ਬੇਟੀਆਂ ਪਈਆਂ ਉਹਨਾਂ ਦੇ ਕਰਨਾ ਕਿ ਸੋਚਣਾ ਕਿਹੜਾ ਬੇਟਾ ਹੈਗਾ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਵੀ ਲੇਕਿਨ ਉਹ ਰੋ ਜਰਮਨ ਦੇ ਵਿੱਚ ਕੀ ਸੀਗਾ ਜਿਹੜੀ ਖਬਰ ਤੁਹਾਡੇ ਸਾਹਮਣੇ ਨਹੀਂ ਆਈ ਤਿੰਨ ਮਹੀਨੇ ਫਿਰ ਕਿਸ ਤਰ੍ਹਾਂ ਮਸੂਹੂਸ ਹੋਇਆ ਤੁਹਾਨੂੰ ਮਸਾ ਹੀ ਦਿਨ ਕੱਟੇ ਆ ਨੀਂਦ ਤਾਂ ਆਉਂਦੀ ਨਹੀਂ ਸਾਰੀ ਰਾਤ ਤੇ ਨਾਲ ਰੋਟੀ ਨੂੰ ਜੀ ਕਰਦਾ ਸੀਗਾ ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ ਆਵੇ ਦਿਹਾੜੀ ਕਰਕੇ ਆਈਂ ਦਿਹਾੜੀ ਜਾਨੀ ਆ ਮੇਰੇ ਭਰਾ ਦੇ ਉੱਤੇ ਠੇਕਾ ਲਿਆ ਤੇ ਮੈਂ ਦਿਹਾੜੀ ਜਾਨੀ ਹਾਂਜੀ ਤੋਂ ਨਹੀਂ ਖੁਸ਼ੀ ਆਈ ਕੈਜਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਉਗੀ ਸਦਾਦੀ ਹੈ ਕਿ ਪਰਿਵਾਰ ਨੇ ਤਾਂ ਇਹ ਸੋਚ ਲਿਆ ਸੀ ਕਿਉਂਕਿ ਹੱਥ ਬਣ ਕੇ ਸਤੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ ਸੀ ਪਰ 3 ਮਹੀਨਿਆਂ ਬਾਅਦ ਜਿਉਂਦੀ ਦੇਖ ਕੇ ਮਾਂ ਦੇ ਖੁਸ਼ੀ ਦਾ ਟਿਕਾਣਾ ਨਹੀਂ ਰਹਾ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ